ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਸ਼੍ਰੀ Bhagwant mann ਕਸੂਤੇ ਫਸ ਗਏ ਨੇ। ਹਰ ਵਾਰ ਇਹ ਕਹਿ ਕੇ ਪੱਲਾ ਝਾੜ ਦਿੱਤਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨਾਲ ਮੇਰੇ ਇੰਟੀਮੇਟ ਰਿਲੇਸ਼ਨਸ਼ਿਪ ਨੇ, ਯਾਨੀ ਕਿ ਉਹ ਪੰਜਾਬ ਦੇ ਵਿੱਚ ਐਂਟਰੀ ਨਹੀਂ ਮਾਰਨਗੇ। ਲੇਕਿਨ ਕੱਲ੍ਹ ਦਾ ਬਵਾਲ ਮਚਿਆ ਹੋਇਆ ਹੈ। ਦੂਸਰੇ ਪਾਸੇ ਬਲਦੀ ਤੇ ਤੇਲ ਪਾ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਵੱਲੋਂ Aman Arora ਨੂੰ ਲੈ ਕੇ। ਕੀ Aman Arora ਦੇ ਹੱਥਾਂ ਵਿੱਚ ਵਾਗਡੋਰ ਆਵੇਗੀ? ਕੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੀ ਅੱਖ ਹੈ, ਮੈਂ ਕੋਈ ਵੀ ਹੀਲਾ ਵਸੀਲਾ ਯੂਜ਼ ਕਰਕੇ ਪੰਜਾਬ ਦੇ ਵਿੱਚ ਐਂਟਰ ਹੋ ਜਾਵਾਂ, ਪੰਜਾਬ ਦੀ ਸਿਆਸਤ ਮੇਰੇ ਹੱਥਾਂ ਵਿੱਚ ਆ ਜਾਵੇ, ਪੰਜਾਬ ਦੇ ਸਾਰੇ ਮੰਤਰੀ, ਸਾਰੇ ਵਿਧਾਇਕ ਅਤੇ ਪਲੱਸ ਸੂਬੇ ਦਾ ਮੁੱਖ ਮੰਤਰੀ ਮੇਰੇ ਹੱਥਾਂ ਦੀਆਂ ਕਠਪੁਤਲੀਆਂ ਬਣ ਜਾਣ? ਹਾਲਾਂਕਿ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਕਾਂਗਰਸ ਪਾਰਟੀ ਵਾਰ-ਵਾਰ ਤੰਜ ਕੱਸਦੀ ਹੈ ਕਿ ਫੈਸਲਾ ਤਾਂ ਉਹੀ ਆਉਣਾ ਹੈ ਜਿਹੜਾ ਅਰਵਿੰਦ Kejriwal ਕਰਨਗੇ। ਲੇਕਿਨ ਭਾਂਬੜ ਮਚਾ ਦਿੱਤਾ ਹੈ ਇੱਕ ਮੀਟਿੰਗ ਨੇ। ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਅਤੇ ਦੂਸਰੇ ਪਾਸੇ ਨਵੇਂ ਬਣੇ ਪ੍ਰਧਾਨ Aman Arora ਦੀ ਗੁਪਤ ਮੀਟਿੰਗ ਹੋਈ ਹੈ। ਪੱਤਰਕਾਰਾਂ ਨੂੰ ਵੀ ਧੋਖੇ ਵਿੱਚ ਰੱਖਿਆ ਗਿਆ, ਲੇਕਿਨ ਚੜ੍ਹੇ ਚੰਨ ਕਹਿੰਦੇ ਨੇ ਗੁੱਝੇ ਨਹੀਂ ਰਹਿੰਦੇ। ਅੱਧਾ ਘੰਟਾ ਮੀਟਿੰਗ ਚੱਲੀ ਹੈ ਇਕੱਲੇ ਅਰਵਿੰਦ Kejriwal ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਪ੍ਰਧਾਨ Aman Arora ਦੀ। ਅੱਧਾ ਘੰਟਾ ਮੀਟਿੰਗ ਨੇ ਇੱਕ ਵਾਰ ਫਿਰ ਜਿਹੜੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ ਸੂਬੇ ਦੇ ਮੁੱਖ ਮੰਤਰੀ Bhagwant mann ਦੀਆਂ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਪੰਜਾਬ ਤੋਂ ਬਿਲੋਂਗ ਕਰਦੀ ਹੈ, ਕਿ ਆਖਰਕਾਰ ਕਿਹੜੀ ਜਾਦੂ ਦੀ ਛੜੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਸੂਬੇ ਦੇ ਪ੍ਰਧਾਨ Aman Arora ਨੂੰ ਦੇਣ ਜਾ ਰਹੇ ਨੇ। ਕੀ ਇਹ ਕਹਿ ਰਹੇ ਨੇ ਕਿ ਤੁਸੀਂ ਰੌਲਾ ਪਾਓ ਕਿ ਹਿੰਦੂ ਮੁੱਖ ਮੰਤਰੀ ਹੋਣਾ ਚਾਹੀਦਾ ਹੈ ਪੰਜਾਬ ਦੇ ਵਿੱਚ? ਕਿਉਂਕਿ ਦਾ ਟ੍ਰਿਬਿਊਨ ਦੇ ਵਿੱਚ Aman Arora ਨੇ ਖੁਦ ਕਿਹਾ ਸੀ ਕਿ ਪੰਜਾਬ ਦੇ ਵਿੱਚ 38% ਲੋਕ ਜਿਹੜੇ ਨੇ ਉਹ ਹਿੰਦੂ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ, ਹਿੰਦੂ ਮੁੱਖ ਮੰਤਰੀ ਹੋਣਾ ਚਾਹੀਦਾ ਹੈ। ਕਿਆਸਾਂ ਲਗਾਈਆਂ ਜਾ ਰਹੀਆਂ ਨੇ। ਆਮ ਆਦਮੀ ਪਾਰਟੀ ਦਾ ਸਿਆਸੀ ਕੋਰੀਡੋਰ ਗਰਮ ਹੋ ਗਿਆ ਹੈ ਕਿ ਇਸ ਲਈ ਲਗਾਤਾਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਹੁਣ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ ਗੱਲ ਜਿਹੜੀ ਹੈ ਘੱਟ ਕਰ ਰਹੇ ਨੇ। ਉਹ ਵਾਰ-ਵਾਰ ਮੀਟਿੰਗਾਂ ਕਰ ਰਹੇ ਨੇ।
Aman Arora ਦੇ ਨਾਲ। ਤੁਸੀਂ ਬਲਦੀ ਉੱਤੇ ਤੇਲ ਪਾਓ, ਕਿਉਂਕਿ ਇੱਕ ਪਾਸੇ ਬੁਰੀ ਤਰ੍ਹਾਂ ਹਾਰੀ ਆਮ ਆਦਮੀ ਪਾਰਟੀ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਤੰਜ ਕੱਸੇ ਗਏ ਕਿ ਜਿੰਨੀ ਤੇਜ਼ੀ ਨਾਲ ਪਾਰਟੀ ਵਧੀ, ਓਨੀ ਤੇਜ਼ੀ, ਓਨੀ ਰਫ਼ਤਾਰ ਦੇ ਨਾਲ ਪਾਰਟੀ ਦਾ ਡਾਊਨਫਾਲ ਹੋ ਗਿਆ। ਇਸ ਨੂੰ ਲੈ ਕੇ ਮੰਥਨ ਵੀ ਕੀਤੇ ਜਾ ਰਹੇ ਨੇ। ਲੇਕਿਨ ਇਸ Aman Arora ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੀ ਮੀਟਿੰਗ ਨੇ ਇੱਕ ਵਾਰ ਫਿਰ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ Bhagwant mann ਅਤੇ ਦੂਸਰੇ ਪਾਸੇ ਸਾਰੇ ਹੀ ਪੰਥਕ ਢਾਂਚੇ ਨੂੰ ਭੰਬਲ ਭੂਸੇ ਵਿੱਚ ਪਾ ਦਿੱਤਾ ਹੈ, ਜੋ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦਾ ਹੈ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ Bhagwant mann ਦੇ ਘਰ ਨੂੰ ਬਦਲਾਉਣ ਦੀਆਂ ਚਰਚਾ ਵੀ ਛਿੜੀਆਂ ਹੋਈਆਂ ਨੇ ਕਿ ਉਹ ਚੰਡੀਗੜ੍ਹ ਦੇ ਵਿੱਚ ਨਹੀਂ ਰਹਿਣਗੇ। ਫਿਰ ਚੰਡੀਗੜ੍ਹ ਦੇ ਵਿੱਚ ਕੌਣ ਰਹੇਗਾ? ਵਾਰ-ਵਾਰ Aman Arora ਦੇ ਨਾਲ ਮੀਟਿੰਗ ਕਿਉਂ ਕੀਤੀ ਜਾ ਰਹੀ ਹੈ Kejriwal ਦੀ? ਕੀ ਵਾਗਡੋਰ Aman Arora ਦੇ ਹੱਥ ਵਿੱਚ ਹੋਵੇਗੀ ਜਾਂ ਸਿੱਧੇ ਤੌਰ ਤੇ ਐਜ਼ ਏ ਪੰਜਾਬ ਦੇ ਮੁੱਖ ਮੰਤਰੀ ਅਰਵਿੰਦ Kejriwal ਹੋਣਗੇ? ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਲੇਕਿਨ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੇ ਸਿਆਸੀ ਕੋਰੀਡੋਰ ਦੇ ਵਿੱਚ ਹਲਚਲ ਮਚ ਚੁੱਕੀ ਹੈ। ਧੰਨਵਾਦ।